ਅਸੀਂ ਕਾਨੂੰਨ ਲੜ ਲੜ ਕੇ, ਘੁਲ ਘੁਲ ਕੇ ਲਏ ਸੀਗੇ। ਇਸੇ ਤਰ੍ਹਾਂ ਹੀ ਦੋਸਤੋ, ਇਹ ਜਿਹੜੇ ਕਾਨੂੰਨ ਸੀਗੇ, ਪਹਿਲਾਂ ਜਿਹੜੇ ਕਾਨੂੰਨ ਸੀਗੇ, ਹੁਣ ਇਹ ਉੱਪਰ ਦੀ ਪੈ ਗਏ ਆ। ਸੋ ਸਰਕਾਰ ਚਾਹੁੰਦੀ ਆ ਵੀ ਹਰ ਤਰ੍ਹਾਂ ਨਾਲ ਦੱਬਿਆ ਜਾਵੇ, ਲੋਕਾਂ ਨੂੰ ਦੱਬਿਆ ਜਾਵੇ, ਲੋਕਾਂ ਦੀ ਜ਼ਬਾਨ ਨੂੰ ਦੱਬਿਆ ਜਾਵੇ, ਬੋਲਣ ਦੀ ਆਜ਼ਾਦੀ ਕਿਸੇ ਨੂੰ ਨਾ ਹੋਵੇ। ਜਿਸ ਤਰ੍ਹਾਂ ਅੱਜ ਅਰੁੰਧਤੀ ਰਾਏ ਦੇ ਬਾਰੇ ਅਸੀਂ ਗੱਲ ਕਰਦੇ ਹਾਂ ਵੀ 14 ਸਾਲ ਪਹਿਲਾਂ ਦਾ ਕੇਸ ਅੱਜ ਚੱਕ ਲਿਆ। ਖਾਲਦ ਆ, 4 ਸਾਲ ਪਹਿਲਾਂ ਦਾ ਜੇਲ੍ਹ ਦੇ ਵਿੱਚ ਆ, ਜ਼ਮਾਨਤਾਂ ਨਹੀਂ ਹੁੰਦੀਆਂ ਹੈਗੀਆਂ। ਬਹੁਤ ਸਾਰੇ ਹੋਰ ਜਿਹੜੇ ਲੋਕ ਆ, ਉਹਨਾਂ ਦਾ ਵੀ, ਜਦੋਂ ਅਸੀਂ ਝਾਰਖੰਡ ਦੇ ਚੀਫ ਮਿਨਿਸਟਰ ਦੀ ਗੱਲ ਕਰਦੇ ਆ, ਉਹਨੂੰ ਵੀ 6 ਮਹੀਨੇ ਪਹਿਲਾਂ ਇਸੇ ਤਰ੍ਹਾਂ ਦੱਬ ਲਿਆ ਸੀਗਾ ਤੇ ਇੱਕ ਛੋਟੀ ਜਿਹੀ ਜ਼ਮੀਨ ਦੇ ਕੇਸ ਦੇ ਵਿੱਚ ਉਹਨੂੰ ਦੱਬ ਲਿਆ ਤੇ ਅੰਦਰ ਕਰ ਦਿੱਤਾ। ਸੋ ਦੋਸਤੋ, ਇਹ ਸਰਕਾਰ ਜਿਹੜੀ ਆ, ਇਹ ਅਤਿਆਚਾਰੀ ਸਰਕਾਰ ਹੈਗੀ ਆ, ਜਿਹਦੇ ਨਾਲ ਜਿਸ ਤਰ੍ਹਾਂ ਕਿਸਾਨਾਂ ਨੇ ਦੋਸਤੋ ਐਜੀਟੇਸ਼ਨ ਕਰਕੇ ਕਾਨੂੰਨ ਸਰਕਾਰ ਨੂੰ ਮਜਬੂਰ ਕਰ ਦਿੱਤਾ ਕਿ ਵਾਪਸ ਲਈਏ, ਇਸੇ ਤਰ੍ਹਾਂ ਹੀ ਦੋਸਤੋ ਅਸੀਂ ਲੋਕ ਇਕੱਠੇ ਹੋ ਕੇ ਅੱਜ ਭਾਵੇਂ ਇੱਥੇ ਆ, ਥੋੜ੍ਹੇ ਆ, ਜ਼ਿਆਦੇ ਆ, ਹੁਣ ਜਦ ਅਸੀਂ ਇਹਨੂੰ ਅੱਗੇ ਤੱਕ ਲਿਜਾਣਾ ਆ, ਇਹ ਲੜਾਈ ਜਿਹੜੀ ਆ ਸ਼ੁਰੂਆਤ ਹੋਈ ਆ ਹੁਣ ਦੁਬਾਰਾ, ਸੋ ਆਪਾਂ ਲੋਕ ਇਸੇ ਤਰ੍ਹਾਂ ਇਕੱਠੇ ਹੁੰਦੇ ਰਹੀਏ। ਓਕੇ, ਧੰਨਵਾਦ।
ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੁਣ ਮੈਂ ਵਰਗ ਚੇਤਨਾ ਮੰਚ ਤੋਂ ਯਸ਼ਪਾਲ ਜੀ ਨੂੰ ਕਹੂੰਗਾ, ਉਹ ਆ ਕੇ ਗੱਲ ਰੱਖਣ। ਬੋਲਣ ਦਾ ਸਮਾਂ 3 ਤੋਂ 4 ਮਿੰਟ।
ਅਗਲੇ ਬੁਲਾਰੇ ਦਾ ਵੀ ਬੋਲਿਆ, ਅਗਲੇ ਬੁਲਾਰੇ ਦਾ ਨਾਮ ਬੋਲਿਆ।
ਜਿਸ ਤਰ੍ਹਾਂ ਪਹਿਲਾਂ ਬੁਲਾਰੇ ਨੇ ਗੱਲ ਸਾਂਝੀ ਕੀਤੀ ਹੈ ਕਿ ਦੋ ਮੁੱਦੇ ਜਿਹੜੇ ਹੈ ਉਹ ਇਸ ਪ੍ਰੋਟੈਸਟ ਦੇ ਨਾਲ ਜੁੜੇ ਹੋਏ ਨੇ। ਇੱਕ ਅਰੁੰਧਤੀ ਰਾਏ ਤੇ ਦੂਸਰੇ ਪ੍ਰੋਫੈਸਰ ਸ਼ੌਕਤ, ਜਿਨ੍ਹਾਂ ਨੂੰ ਪੁਰਾਣੇ ਕਿਸੇ ਕੇਸ ਦੇ ਵਿੱਚ UAP ਦੇ ਅੰਡਰ ਜਿਹੜਾ ਉਹ ਗ੍ਰਿਫਤਾਰ ਕਰਨ ਦਾ ਉਹਨਾਂ ਦਾ ਇਰਾਦਾ ਹੈ, ਤੇ ਦੂਸਰਾ ਜਿਹੜੇ ਕਾਨੂੰਨ, ਜਿਨ੍ਹਾਂ ਕਾਨੂੰਨਾਂ ਦੀ ਰਾਜਵਿੰਦਰ ਬੈਂਸ ਜੀ ਬਹੁਤ ਵਿਆਖਿਆ ਨਾਲ ਤੁਹਾਨੂੰ ਦੱਸ ਕੇ ਗਏ ਨੇ। ਗੱਲ ਜਿਹੜੀ ਹੈ, ਜਦੋਂ ਅਸੀਂ ਕਾਨੂੰਨਾਂ ਦੀ ਕਰਦੇ ਹਾਂ ਕਿ ਆਹ ਕਾਨੂੰਨ ਬਣਾ ਲਏ, ਪੁਲਿਸ ਰਾਜ ਕਰ ਲਿਆ, ਪੁਲਿਸ ਰਾਜ ਬਣਾਉਣ ਦੀ, ਇਹੋ ਜਿਹੇ ਕਾਨੂੰਨ ਬਣਾਉਣ ਦੀ, UAP ਜਾਂ ਇਸ ਤਰ੍ਹਾਂ ਦੇ ਜਿਹੜੇ ਦੇਸ਼ ਧਰੋਹ ਦੇ ਕਾਨੂੰਨ ਬਣਾਉਣ ਦੀ ਲੋੜ ਕਿਉਂ ਹੈ ਇਸ ਸਰਕਾਰ ਨੂੰ? ਇਹ ਸਵਾਲ ਹੈ ਕਿ ਕਿਸ ਏਜੰਡੇ ਦੇ ਤਹਿਤ ਸਰਕਾਰ ਕੰਮ ਕਰ ਰਹੀ ਹੈ। ਸਾਥੀ ਸਤੀਸ਼ ਖੋਸਲਾ ਜੀ ਗੱਲ ਕਰਕੇ ਗਏ ਨੇ ਕਿ ਜਿਹੜਾ ਕਾਰਪੋਰੇਟ ਮਾਡਲ, ਦੋ ਕਿਸਮ ਦਾ ਚੌੜਾ ਏਜੰਡਾ ਜਿਹੜਾ ਇੱਥੋਂ ਦੀ ਜਿਹੜੀ ਕੇਂਦਰ ਸਰਕਾਰ ਹੈ, ਮੋਦੀ ਸਰਕਾਰ ਲਾਗੂ ਕਰ ਰਹੀ ਹੈ, ਇੱਕ ਕਾਰਪੋਰੇਟਾਂ ਨੂੰ, ਕਾਰਪੋਰੇਟਾਂ ਦੇ ਹਵਾਲੇ ਸਾਰਾ ਅਰਥ ਜਿੰਨਾ ਆਰਥਿਕ ਜਿਹੜਾ ਸਾਡਾ ਢਾਂਚਾ, ਜਿੰਨੇ ਖੇਤਰ ਨੇ ਅਰਥਚਾਰੇ ਨਾਲ ਜੁੜੇ ਹੋਏ, ਉਹ ਸਾਰੇ ਦੇ ਸਾਰੇ ਜਿਹੜੇ ਹੌਲੀ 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 ਨਾ ਸਿੱਖਿਆ ਤੋਂ ਲੈ ਕੇ, ਸੇਵਾਵਾਂ ਤੋਂ ਲੈ ਕੇ, ਖੇਤੀਬਾੜੀ, ਸਨਅਤ, ਸਾਰਾ ਨਿੱਜੀ ਖੇਤਰ ਜਿੰਨਾ ਸਾਰੇ ਦਾ ਸਾਰਾ ਕਾਰਪੋਰੇਟਾਂ ਦੇ ਹਵਾਲੇ ਉਹ ਕਰਨ ਦੀ ਜਿਹੜੀ ਯੋਜਨਾ, ਉਹ ਵਰਲਡ ਬੈਂਕ ਦਾ ਤੇ ਇਹ ਜਿਹੜੀਆਂ ਉਹ ਸੰਸਥਾਵਾਂ ਨੇ, ਉਹਨਾਂ ਸੰਸਥਾਵਾਂ ਦਾ ਏਜੰਡਾ ਸਾਮਰਾਜੀਆਂ ਦੀਆਂ। ਤਾਂ ਉਹ ਜਿਹੜਾ ਕਾਰਪੋਰੇਟ ਮਾਡਲ ਹੈ, ਉਹਦੀਆਂ ਲੋੜਾਂ ਨੇ। ਉਹ ਕਾਰਪੋਰੇਟ ਮਾਡਲ ਸਾਡਾ ਰੁਜ਼ਗਾਰ ਖੋਹਦਾ ਹੈ। ਉਹ ਕਾਰਪੋਰੇਟ ਜਿਹੜਾ ਮਾਡਲ ਜਿਹੜਾ ਉਹ ਵਿਕਾਸ ਦਾ ਮਾਡਲ ਹੈ, ਉਹ ਜੌਬਲੈਸ ਜਿਹੜਾ ਹੌਲੀ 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 ਰੁਜ਼ਗਾਰ ਘਟਦਾ ਹੈ, ਅਮੀਰੀ ਗਰੀਬੀ ਦਾ ਪਾੜਾ ਵੱਧਦਾ ਹੈ, ਵਾਤਾਵਰਨ ਜਿਹੜਾ ਸਾਰਾ ਖਰਾਬ ਕਰਦਾ ਹੈ, ਜੰਗਲ ਕੱਟੇ ਜਾਂਦੇ ਹੈ ਉਸ ਕਾਰਪੋਰੇਟ ਉਸ ਮਾਡਲ ਨੂੰ ਲਾਗੂ ਕਰਨ ਵੇਲੇ। ਇਹ ਜਿਹੜਾ ਸਾਰਾ ਤੇ ਨਾਲ ਲੋਕ ਜਿਹੜੇ ਹੈ ਉਹ ਪਹਿਲਾਂ ਨਾਲੋਂ ਜਿਹੜੇ ਆ ਉਹਨਾਂ ਦੀ ਖਰੀਦ ਸ਼ਕਤੀ ਘਟਦੀ ਹੈ। ਲੋਕ ਜਿਹੜੇ ਹੈ ਉਹ ਹੋਰ ਜਿਹੜੇ ਆ ਉਹਨਾਂ ਤੇ ਜੋ ਇਸ ਤਰ੍ਹਾਂ ਦਾ ਜਿਹੜਾ ਆਰਥਿਕ ਜਿਹੜਾ ਉਹਨਾਂ ਦੀ ਜਿਹੜੀ ਤਸ਼ੱਦਦ ਹੁੰਦਾ ਹੈ, ਆਰਥਿਕ ਜਿਹੜਾ ਉਹਨਾਂ ਤੇ ਹਮਲਾ ਹੈ, ਉਸ ਆਰਥਿਕ ਹਮਲੇ ਵਾਸਤੇ ਲੋਕਾਂ ਕੋਲੇ ਕੋਈ ਰਾਹ ਨਹੀਂ। ਲੋਕਾਂ ਨੇ ਆਪਦੀ ਗੱਲ ਜਿਹੜੀ ਆ, ਆਪਣੀਆਂ ਉਹਨਾਂ ਮੰਗਾਂ ਮਸਲਿਆਂ ਨੂੰ, ਚਾਹੇ ਮੁਲਾਜ਼ਮਾਂ ਦੀ ਜਿਹੜੀ
Lok ghol TV ਦੇ ਨਾਲ ਰਾਮਕ੍ਰਿਸ਼ਨ ਧੁਨਕੀਆਂ। ਚੰਡੀਗੜ੍ਹ ਦੇ 17 ਸੈਕਟਰ ਵਿੱਚ 1 ਜੁਲਾਈ ਤੋਂ ਲਾਗੂ ਹੋ ਰਹੇ ਤਿੰਨ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਮੁਲਾਜ਼ਮ ਭਰਤੀ ਕਰਨੇ ਸ਼ੁਰੂ ਕਰ ਦਿੱਤੇ। ਇਹ ਸਾਰਾ ਜਿਹੜਾ ਉਸ ਮਾਡਲ।